ਕੀ ਕਰਦੀ ਆ ਸਾਡੇ ਵਿੱਚ? ਕਿਉਂ ਨਹੀਂ ਪਤਾ? ਤੁਸੀਂ ਲੈ ਜਾਓ ਚੱਕ ਕੇ ਜਿਵੇਂ ਮਰਜ਼ੀ, ਤੁਸੀਂ ਸਾਨੂੰ ਲੈ ਜਾਓ।
ਹਾਂਜੀ, ਇਹ ਧੱਕਾ ਕੀਤਾ ਜਾ ਰਿਹਾ ਡੀਐਸਪੀ
ਜਿਹੜਾ ਲਗਾਤਾਰ ਧੱਕਾ ਕਰ ਰਿਹਾ ਹੈ।
ਇਹ ਪੁਲਿਸ ਪ੍ਰਸ਼ਾਸਨ ਧੱਕੇ ਨਾਲ ਲਿਜਾ ਰਿਹਾ ਸਾਨੂੰ, ਅਸੀਂ ਜਾ ਰਹੇ ਹਾਂ। ਤੂੰ ਅੱਛਾ, ਤੂੰ ਵਿੱਚ ਦੀ ਟਪਾ ਕੇ ਦੇਖ ਲੈ, ਟਪਾ ਕੇ ਦੇਖ ਲੈ, ਤੂੰ ਵਿੱਚ ਦੀ ਟਪਾ ਕੇ ਦੇਖ ਲੈ। ਟਪਾ ਵਿੱਚ ਦੀ, ਟਪਾ ਵਿੱਚ ਦੀ, ਕੀ ਟਪਾਏਂਗੀ ਤੂੰ? ਕੀ ਟਪਾਏਂਗੀ ਵਿੱਚ ਦੀ? ਤੂੰ ਕੀ ਟਪਾਏਂਗੀ? ਤੂੰ ਕੀ ਟਪਾਏਂਗੀ ਵਿੱਚ ਦੀ?
ਇਹਨੂੰ ਫੜੋ, ਫੜ ਲਓ, ਲੈ ਜਾਓ ਅੰਦਰ।
ਫੋਨ ਫੜ ਬਾਈ ਦਾ, ਫੋਨ ਫੜ, ਫੋਨ ਫੜੋ ਇਹਦਾ।
ਇਹਨੂੰ ਫੜੋ, ਇਹਨੂੰ ਫੜੋ, ਇਹਨੂੰ ਫੜੋ, ਇਹਨੂੰ ਮੇਨ ਮੇਨ। ਚਲੋ, ਆਜੋ, ਆਜੋ, ਜਿਹੜੇ ਨਾਲ ਆਉਣਾ ਭਰਨਾ।
ਅਕਾਲੀਆਂ ਦੀ ਸਰਕਾਰ ਸੀ, ਅਕਾਲੀਆਂ ਦੇ ਐਸਓਆਈ ਜਿਹੜੇ ਛੱਡੇ ਹੋਏ ਸੀ ਅੰਮ੍ਰਿਤਸਰ ਦੇ ਅੰਦਰ ਚਰਹੇਟਾ ਹੈ। ਇੱਕ ਏਐਸਆਈ ਆਪਦੀ ਕੁੜੀ ਦੀ ਇੱਜ਼ਤ ਨਹੀਂ ਬਚਾ ਸਕਿਆ, ਉਹਦੇ ਹਿੱਕ 'ਚ ਫਾਇਰ ਮਾਰਿਆ ਉੱਥੋਂ ਦੇ ਗੁੰਡਿਆਂ ਨੇ। ਇਹੀ ਆਮ ਆਦਮੀ ਪਾਰਟੀ ਦੇ ਗੁੰਡੇ ਕਰਨਗੇ। ਸਾਡੇ ਨਾਲ ਪਿੰਡ ਪੈਂਦਾ ਬਹਿਮਣ।
ਜਿੰਨਾ ਮਰਜ਼ੀ ਦਬਾਉਣਾ ਚਾਹਵੇ ਕਿ ਅਸੀਂ ਦਬਣ ਵਾਲੇ ਨਹੀਂ, ਇਸ ਲੁੱਟ ਦੇ ਖਿਲਾਫ ਲੜਾਂਗੇ ਹੋਰ ਵੱਧ ਜ਼ੋਰ ਦੇ ਨਾਲ। ਤੇ ਦੂਸਰਾ, ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਐ, ਐਡੇ ਐਡੇ ਵੱਡੇ ਵੱਡੇ ਬੋਰਡ।
ਗ੍ਰਾਂ ਸਾਹਿਬ, ਜਿਹੜੀ ਸਵੇਰੇ ਸਵੇਰੇ ਧਰਨਾ ਚੱਲ ਰਿਹਾ ਹੈ ਟੀਚਰਾਂ ਵੱਲੋਂ ਪਿਛਲੇ ਲੰਮੇ ਸਮਾਂ ਤੋਂ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਨਿਰਾ ਧੱਕਾ ਹੈ। ਪ੍ਰਸ਼ਾਸਨ ਦੀ ਆਪਦੀ ਇਨਕੁਆਇਰੀ ਦੇ ਵਿੱਚ ਇਹ ਗੱਲ ਆ ਗਈ ਵੀ ਜਿਹੜਾ ਇਹ ਮੈਨੇਜਮੈਂਟ ਹੈ ਉਹ ਦੋਸ਼ੀ ਹੈ। ਉਹਨੇ ਬੱਚਿਆਂ ਨੂੰ ਵਰਦੀਆਂ ਨਹੀਂ ਦਿੱਤੀਆਂ 3 ਸਾਲ ਤੋਂ, ਨਾ ਕਿਤਾਬਾਂ ਦਿੱਤੀਆਂ ਨੇ ਤੇ ਜਿਹੜੀਆਂ ਸਹੂਲਤਾਂ ਨੇ ਉਹਨਾਂ ਦੀਆਂ ਤਨਖਾਹਾਂ ਕੱਟ ਕੇ ਇਹ ਟੀਚਰਾਂ ਨੂੰ ਕੱਢਿਆ ਗਿਆ। ਜਿਹੜੇ ਇਹਨਾਂ ਦੇ ਭ੍ਰਿਸ਼ਟਾਚਾਰ ਤੇ ਉਂਗਲ ਰੱਖਣ ਵਾਲੇ ਲੋਕ ਨੇ, ਉਹ ਚਾਹੇ ਕਿਸੇ ਮਹਿਕਮੇ ਕੇ ਇਮਾਨਦਾਰ ਹਿੱਸੇ ਨੇ ਜਿਹੜੇ, ਉਹਨਾਂ ਨੂੰ ਉੱਥੋਂ ਕੱਢਿਆ ਜਾਂਦਾ। ਜਿਹੜੀ ਸਰਕਾਰ ਕਹਿ ਰਹੀ ਹੈ ਮੈਂ ਆਪਦੇ ਰਾਜ 'ਚ ਭ੍ਰਿਸ਼ਟਾਚਾਰ ਨਹੀਂ ਹੋਣ ਦੇਊਂਗਾ, ਆਹ ਭ੍ਰਿਸ਼ਟਾਚਾਰ ਮੈਨੇਜਮੈਂਟ ਨੰਗੀ ਚਿੱਟੀ ਭ੍ਰਿਸ਼ਟਾਚਾਰੀ ਕਰ ਰਹੀ ਹੈ ਸਕੂਲ ਦੇ ਮਸਲੇ ਤੇ। ਬੱਚੇ ਸਾਡੇ ਹੈ, ਅਸੀਂ ਬੱਚਿਆਂ ਦੇ ਮਾਪੇ ਆ, ਮਾਪੇ ਸਾਡੇ ਨਾਲ ਹੈ ਤੇ ਅਸੀਂ ਇਹ ਇਨਸਾਫ ਦੀ ਮੰਗ ਕਰਨ ਵਾਸਤੇ 70-75 ਦਿਨਾਂ ਤੋਂ ਜਿਹੜੇ ਟੀਚਰ ਨੇ ਉਹ ਧਰਨਾ ਲਾਈ ਬੈਠੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆ। ਪਰ ਸਰਕਾਰ ਨੇ ਦੂਜੀ ਵਾਰੀ ਇਹਨਾਂ ਨੂੰ ਚੱਕ ਕੇ ਉਹਨਾਂ ਨਾਲ ਧੱਕਾ ਕੀਤਾ ਹੈ ਤੇ ਭ੍ਰਿਸ਼ਟਾਚਾਰ ਨੂੰ ਸਹਿ ਦਿੱਤੀ ਜਾ ਰਹੀ ਹੈ, ਮਾੜੇ ਅਨਸਰਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਜਿਹੜੇ ਆਪਣੇ ਇਨਸਾਫ ਦੀ ਖਾਤਰ ਲੜਦੇ ਨੇ ਉਹਨੂੰ ਦੱਬਿਆ ਜਾ ਰਿਹਾ ਹੈ। ਇਹ ਆਵਾਜ਼ ਬੁਲੰਦ ਰੱਖੀ ਜਾਊਗੀ, ਦੱਬਣ ਨਹੀਂ ਦਿੱਤਾ ਜਾਊਗਾ। ਅਸੀਂ ਉਹਨਾਂ ਦੀ ਹਮਾਇਤ ਤੇ ਡਟ ਕੇ ਖੜ੍ਹੇ ਹਾਂ।
ਅੱਜ ਬੱਚਿਆਂ ਦੇ ਮਾਪਿਆਂ
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ ਜਿਹੜੀ ਗੱਲ ਉਹ ਅੜਾ ਰਹੇ ਹੈ ਵੀ ਬੱਚਿਆਂ ਦੇ ਗਾਹਾਂ ਪੜ੍ਹਾਈ ਸ਼ੁਰੂ ਹੋਣੀ ਆ, ਉਹਨਾਂ ਦੇ ਰਿਜ਼ਲਟ ਨਹੀਂ ਆ ਰਹੇ। ਜਦੋਂ ਇਹ ਪੇਪਰ ਇਹਨਾਂ ਨੇ 20 ਦਿਨ ਪਹਿਲਾਂ ਕਰਤੇ ਸੀ, ਉਦੋਂ ਬੱਚਿਆਂ ਦੀ ਪੜ੍ਹਾਈ ਨਹੀਂ ਸੀ ਖਰਾਬ ਹੁੰਦੀ। ਟੀਚਰਾਂ ਨੇ ਗੇਟ ਘੇਰ ਕੇ ਉਹਨਾਂ ਦੇ ਪੇਪਰ ਪਿੱਛੇ ਕਰਾਏ ਮਾਰਚ 'ਚ, ਫਿਰ ਪੇਪਰ ਉਹਨਾਂ ਦੇ ਹੋਏ ਐ। ਜਿਹਦਾ ਮਤਲਬ ਬੱਚਿਆਂ ਦਾ ਸਾਰਿਆਂ ਨੂੰ ਫਿਕਰ ਇੱਧਰ ਹੈ। ਹੁਣ ਜਿੰਨਾ ਕੋ ਫਿਕਰ ਕਰਦੇ ਆ, ਬੱਚਿਆਂ ਦਾ ਕੋਈ ਫਿਕਰ ਨਹੀਂ ਹੈਗਾ, ਮੈਨੇਜਮੈਂਟ ਦਾ ਫਿਕਰ ਹੈ, ਕਿਉਂਕਿ ਉਹ 12 ਲੱਖ ਕਮਾਉਂਦੇ ਆ ਮਹੀਨੇ ਦਾ, ਡਾਕਾ ਮਾਰਦੇ ਆ। ਉਹ ਡਾਕੇ 'ਚ ਉਹਨਾਂ ਨੂੰ ਸਾਰਿਆਂ ਨੂੰ ਹਿੱਸਾ ਪੱਤੀ ਜਾਂਦਾ। ਉਹ ਕਹਿਣ ਨੂੰ ਜਿਹੜਾ ਸਰਕਾਰ ਕਹਿੰਦੇ ਆ ਭ੍ਰਿਸ਼ਟਾਚਾਰ ਖਤਮ, ਨੰਗਾ ਚਿੱਟਾ ਭ੍ਰਿਸ਼ਟਾਚਾਰ ਚੱਲਦਾ ਹੈ। ਮੈਂ ਅਨਪੜ੍ਹ ਬੰਦਾ, ਇਹਨੇ ਇਹ ਇੱਕ ਇੱਕ ਟੀਚਰ ਦੇ ਕਿੰਨੇ ਕੱਟਦੇ ਆ? ਜਿਹਨੂੰ 40 ਦਿੰਦੇ ਆ ਉਹਦੀ 30 ਕੱਟਦੇ ਆ, ਜਿਹਨੂੰ 34 ਦਿੰਦੇ ਆ 34,000 ਪਾਉਂਦੇ ਆ ਉਹਦੇ ਖਾਤੇ 'ਚ, ਉਹਦਾ ਮਤਲਬ 8,000 ਦੇ ਕੇ 26,000 ਕੱਟਦੇ ਆ। ਆਏ ਇਹ ਲਗਭਗ 100 ਤੋਂ ਉੱਤੇ ਟੀਚਰ ਹੈਗੇ ਆ, ਜਾਂਦੀ ਉਹ ਜਦੋਂ ਮਰਜ਼ੀ ਕੱਢ ਲਓ। ਇਹ ਕਿੱਡੀ ਗੱਲ ਹੈ? ATM 'ਚੋਂ ਪੈਸੇ ਨਿਕਲਦੇ ਨਾ, ATM 'ਚ ਤਾਂ ਫੋਟੋਆਂ ਲੱਗਦੀਆਂ, ਪਤਾ ਲੱਗ ਜੂ ਵੀ ਟੀਚਰ ਆ ਸਕੂਲ 'ਚ ਹੈ, ATM 'ਚੋਂ ਪੈਸੇ ਨਿਕਲੀ ਜਾਂਦੇ। ਐਡੀ ਨੰਗੀ ਚਿੱਟੀ ਭ੍ਰਿਸ਼ਟਾਚਾਰੀ ਹੈ। ਪਰ ਇਹਦੇ ਬਾਵਜੂਦ ਉਹ ਕਹਿੰਦੇ ਅਸੀਂ ਬੱਚਿਆਂ ਦੇ ਆ। ਜੇ ਬੱਚਿਆਂ ਦੇ ਸੀਗੇ, ਮਾਪਿਆਂ ਨੂੰ ਧਰਨਾ ਦੇ ਕੇ ਕਿਤਾਬਾਂ ਕਿਉਂ ਲੈਣੀਆਂ ਪਈਆਂ? ਮਾਪਿਆਂ ਨੂੰ ਲੜ ਕੇ ਵਰਦੀਆਂ ਕਿਉਂ ਬੱਚਿਆਂ ਨੂੰ ਦਵਾਉਣੀਆਂ ਪਈਆਂ? ਤੇ ਉਹਨਾਂ ਦੇ ਰਾਸ਼ਨ ਵੀ ਖਾਈ ਜਾਂਦੇ ਆ। ਇਹ ਬੱਚਿਆਂ ਦੇ ਰਖਾਲੇ ਹੋ ਗਏ। ਦੇਖੋ, ਸਰਕਾਰ ਜੇ 70% ਲਾਉਂਦੀ ਹੈ, ਪੈਸੇ ਉਹ ਲਾ ਰਹੀ ਹੈ ਤੇ ਪੈਸੇ ਇਹਨਾਂ ਨੂੰ ਲੁਟਾ ਰਹੀ ਹੈ ਪ੍ਰਾਈਵੇਟਾਂ ਨੂੰ। ਸਰਕਾਰ ਆਪਦੇ ਹੱਥ ਕਿਉਂ ਨਹੀਂ ਲੈਂਦੀ ਉਹਨਾਂ ਦੀ? ਐ ਨਹੀਂ ਵੀ ਉਹਨਾਂ ਨੂੰ ਮੈਨੇਜਮੈਂਟ ਨੂੰ ਉਠਾ ਦਿਓ। ਮੈਨੇਜਮੈਂਟ ਐਡੀ ਭ੍ਰਿਸ਼ਟਾਚਾਰ ਹੈ, ਜੇ ਕਿਸੇ ਨੇ ਇਮਾਨਦਾਰੀ ਨਾਲ ਕੰਮ ਕਰਨਾ ਹੈ ਤਾਂ ਉਹ ਅੰਦਰ ਹੁੰਦੇ ਆ। ਠੀਕ ਹੈ, ਧਰਨਾ ਚੱਲਦਾ ਸਾਡਾ, ਸ਼ਾਂਤਮਈ ਰਹੂ ਧਰਨਾ, ਕੋਈ ਉਹੀ ਜਿਹੀ ਗੱਲ ਨਹੀਂ ਹੈਗੀ। ਇਹ ਚੱਲੂਗਾ ਤੇ ਜੋ ਸਰਕਾਰ ਨੇ ਕਰਨਾ ਕਰਕੇ ਦੇ।
ਪ੍ਰਧਾਨ ਜੀ, ਇਹ ਬੱਚਿਆਂ ਦੇ ਮਾਪਿਆਂ ਵੱਲੋਂ ਵੀ ਇਕੱਠ ਰੱਖਿਆ ਗਿਆ ਹੈ, ਕਹਿੰਦੇ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ।
ਉਹ ਤਾਂ ਯਾਰ ਜਦੋਂ ਕੋਈ ਕਿਸੇ ਨੂੰ ਗੁੰਮਰਾਹ ਕਰ ਲੈਂਦਾ ਵੀ ਇਹ ਸਕੂਲ ਬੰਦ ਹੋ ਜੂ, ਸਕੂਲ ਬੰਦ ਹੋ ਜੂ ਕਿਤੇ? ਸਕੂਲ ਬੰਦ ਕਰਾਉਣ ਵਾਸਤੇ ਧਰਨਾ ਹੈ। ਜੇ ਮਾਪੇ ਉਹ ਜਿਹੜੇ ਨਾਲ ਨਾ ਤੁਰਦੇ ਜੇਕਰ ਲੱਗਦੇ ਖੜਦੇ, ਉਹਨਾਂ ਦੀ ਨਾ ਚਾਲ ਚਾਹੁੰਦੇ, ਇਹ ਅੱਜ ਨੂੰ ਮੈਨੇਜਮੈਂਟ ਬਾਹਰ ਹੋਣੀ ਸੀ ਤੇ ਬੱਚਿਆਂ ਦੀ ਪੜ੍ਹਾਈ ਤੋਂ ਪਹਿਲਾਂ ਸ਼ੁਰੂ ਹੋ ਜਾਣੀ ਸੀ। ਦੇਖੋ, ਸਾਡੇ ਕੋਲ ਟਾਈਮ ਥੋੜਾ ਨਹੀਂ ਹੋਰ।
ਹਾਂਜੀ ਡਿਪਟੀ ਸਾਹਿਬ, ਅੱਜ ਤੁਸੀਂ ਕਾਰਵਾਈ ਕੀਤੀ ਹੈ?
ਆਪਣੇ ਚੌਂਕੇ ਆਦਰਸ਼ ਸਕੂਲ ਆ ਆਪਣਾ, ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ। ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਸੀ। ਉਹਦੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਪ੍ਰਭਾਵਿਤ ਹੋ ਰਹੀ ਸੀ। ਜੋ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਬਾਕੀ ਅਫਸਰ ਵਾਲਿਆਂ ਨੂੰ ਮਿਲੇ ਵੀ ਸਾਡਾ ਇਹ ਸਕੂਲ ਜਿਹੜਾ ਖੁਲ੍ਹਾਇਆ ਜਾਵੇ। ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ ਇਹਨਾਂ ਨੇ ਤਾਲਾ ਲਾਇਆ ਹੋਣ ਕਰਕੇ। ਫਿਰ ਅੱਜ ਅਸੀਂ ਉਹਦਾ ਪ੍ਰੀਵੈਂਟਿਵ ਮੈਜ਼ਰ ਲੈਂਦੇ ਹੋਏ ਅਸੀਂ ਉਹ ਜਿਹੜਾ ਗੇਟ ਆ ਉਹ ਖੁਲ੍ਹਾਇਆ ਤੇ ਕੁਝ ਬੰਦਿਆਂ ਦੇ ਅਸੀਂ ਪ੍ਰੀਵੈਂਟਿਵ ਅਰੈਸਟ ਕੀਤੀ ਹੈ।
ਕਿੰਨੇ ਬੰਦੇ ਅਰੈਸਟ ਕੀਤੇ?
ਟੋਟਲ ਬੰਦੇ ਅਸੀਂ ਉੱਥੋਂ ਸਕੂਲ ਚੋਂ ਅਸੀਂ ਆਪਣਾ ਨੌ ਲੇਡੀਜ਼ ਆ ਤੇ ਦੋ ਬੰਦੇ ਕੀਤੇ ਸੀ।
ਜਿਹੜਾ ਤੁਸੀਂ ਅਜੇ ਇਹਨਾਂ ਥਾਣੇ ਮੂਹਰੇ ਵੀ ਧਰਨਾ ਲਾਇਆ ਤੁਸੀਂ?
ਥਾਣੇ ਮੂਹਰੇ ਤੋਂ ਧਰਨਾ ਇਹਨਾਂ ਨੂੰ ਪਹਿਲਾਂ ਸਮਝਾਇਆ ਵੀ ਥਾਣੇ ਮੂਹਰੇ ਧਰਨਾ ਤੁਹਾਡਾ ਲਾਉਣਾ ਨਹੀਂ ਬਣਦਾ, ਕਿਉਂਕਿ ਇੱਥੇ ਜੋ ਵੀ ਅਸੀਂ ਕਰਦੇ ਹਾਂ, ਅਸੀਂ ਆਪਣਾ ਜੋ ਕਾਨੂੰਨ ਕਹਿੰਦਾ ਉਸੇ ਅਨੁਸਾਰ ਕਾਰਵਾਈ ਕਰਦੇ ਹਾਂ। ਪਰ ਇਹ ਬਜ਼ਿੱਦ ਸੀ, ਫਿਰ ਇਹਨਾਂ ਨੂੰ ਇੱਥੋਂ ਡਿਸਪਰਸ ਕੀਤਾ ਗਿਆ।
ਜਿਸ ਤਰ੍ਹਾਂ ਇਹ ਵਾਰ-ਵਾਰ ਧਰਨਾ ਲਗਾ ਲੈਂਦੇ ਸੀ, ਪੁਲਿਸ ਵੱਲੋਂ ਅਗਲੀ ਕਾਰਵਾਈ ਕੀ ਕਰੀ ਜਾਊਗੀ? ਕਿਉਂਕਿ
ਕਾਫੀ ਜੋ ਵੀ ਅਸੀਂ ਕਾਨੂੰਨੀ ਤੌਰ ਤੇ ਸਾਡੇ ਕੋਲੇ ਪ੍ਰੀਵੈਂਟਿਵ ਐਕਸ਼ਨ ਬਣਦਾ, ਜੋ ਮੁਕੱਦਮਾ ਦਰਜ ਆ, ਉਹਦੇ 'ਚ ਅਰੈਸਟ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ, ਜੋ ਵਾਰ-ਵਾਰ ਇਹ ਬੱਚਿਆਂ ਦੀ ਪੜ੍ਹਾਈ ਨੂੰ ਖਰਾਬ ਕਰ ਰਹੇ ਤੇ ਬਿਨਾਂ ਵਜ੍ਹਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇਹ ਪੈਦਾ ਕਰ ਰਹੇ।
Talwandi sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।